ਅੱਜ ਸਾਰੇ ਦੇਸ਼ ਭਰ ਦੇ ਵਿੱਚ ਰੇਲਾਂ ਦੇ ਉੱਤੇ ਅਸੀਂ ਆ ਕੇ ਟਰੈਕਾਂ ਦੇ ਉੱਤੇ ਬੈਠੇ ਹਾਂ।
ਧਰਨਾ ਲਾਇਆ ਲਖੀਮਪੁਰ ਖੀਰੀ ਦੇ ਕਿਸਾਨ ਜਿਹੜਾ ਨੂੰ ਅੱਜ ਤੱਕ ਇਨਸਾਫ ਨਹੀਂ ਮਿਲਿਆ ਹੈਗਾ, ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਸਾਨੂੰ ਕੋਈ ਇਨਸਾਫ ਨਹੀਂ ਮਿਲਿਆ ਗਿਆ, ਉਸ ਕਰਕੇ ਅਸੀਂ ਦੋ ਹਜ਼ਾਰ ਇੱਕੀ ਦੇ ਮਤਲਬ ਉੱਥੇ ਬੈਠੇ, ਪਹਿਲਾਂ ਸਾਲ ਬੈਠੇ ਰਹੇ ਇਹੀ ਉਹਦੇ ਵਾਸਤੇ। ਪਰ ਇਹ ਜਿਹੜੀ ਬੀਜੇਪੀ ਸਰਕਾਰ ਹੈ, ਇੰਨੀ ਕੁੱਤੀ ਸਰਕਾਰ ਹੈ ਇਹ।
ਕੰਗਨਾ ਰਣੌਤ ਪਹਿਲਾਂ ਕਿਸਾਨਾਂ ਦੇ ਮਗਰ ਪੈ ਗਈ, ਹੁਣ ਪੰਜਾਬ ਦੇ ਨੌਜਵਾਨਾਂ ਮਗਰ ਪਈ ਹੋਈ ਆ। ਕੀ ਕਾਰਨ ਕਿ ਇਹੋ ਜਿਹੇ ਬਿਆਨਬਾਜ਼ੀਆਂ ਲਗਾਤਾਰ ਹੋ ਰਹੀਆਂ ਭਾਜਪਾ ਵੱਲੋਂ, ਪਰ ਉਹਨੂੰ ਰੋਕਿਆ ਨਹੀਂ ਜਾ ਰਿਹਾ?
ਦੇਖੋ, ਭਾਜਪਾ ਵੀ ਜਾਣਦੀ ਆ, ਹੋਰ ਸਾਰੀਆਂ ਸਰਕਾਰਾਂ ਜਾਣਦੀਆਂ ਵੀ ਪੰਜਾਬ ਦੇ ਵਿੱਚ ਕਿੰਨਾ ਕੁ ਅੱਤਵਾਦੀ ਅੱਤਵਾਦ ਹੈਗਾ, ਕਿੰਨੇ ਕੁ ਬੰਦੇ ਜਿਹੜੇ ਨੌਜਵਾਨ ਮੁੰਡੇ ਨੇ ਉਹ ਮਤਲਬ ਹੁੱਲੜਬਾਜ਼ੀਆਂ ਕਰਦੇ ਨੇ। ਇਹਨੇ ਇਹਦੇ ਬਿਆਨਾਂ ਦੇ ਨਾਲ ਤਾਂ ਦੇਖੋ, ਜੇ ਆਪਾਂ ਸ਼ਿਮਲੇ ਦੇ ਵਿੱਚ ਆਪਣੇ ਕਸਮ ਮੁੰਡੇ ਘੁੰਮਣ ਜਾਂਦੇ ਤੇ ਉੱਥੇ ਦਾ ਸਮਾਂ ਕਦੇ ਜਿਹੜਾ ਉਹ ਬਜਟ ਆ ਉਹਨੂੰ ਵਧਾਉਂਦੇ ਸੀ। ਉੱਥੇ ਹੋਟਲਾਂ ਦੇ ਵਿੱਚ ਸਾਡੇ ਪੰਜਾਬ ਦੇ ਜਾਂਦੇ ਆ, ਉੱਥੇ ਹੋਰ ਤਾਂ ਕੁਝ ਹੈ ਨਹੀਂ, ਉਹਦੇ ਪਿੱਛੇ ਵੀ ਇਹ ਪਈ ਰਹੀ ਹੈਗੀ ਆ।
ਕਾਰਨ ਕਿਉਂ ਜਿਹੜੇ ਸਰਕਾਰ ਐਵੇਂ ਦੇ ਨੁਮਾਇੰਦੇ ਨੇ ਦੋਸ਼ ਲਾ ਰਹੇ ਨੇ ਤੁਹਾਡੇ ਦੇ, ਐਵੇਂ ਦੇ ਕਾਰਨ ਕੀ ਕਾਰਨ ਹੁੰਦਾ ਹੈ?
ਦੇਖੋ, ਉਹ ਸਾਡੇ ਵਿਰੋਧੀ ਨੇ, ਸਰਕਾਰ ਸਾਨੂੰ ਕੁਝ ਦੇਣਾ ਨਹੀਂ ਚਾਹ ਰਹੀ। ਉਹ ਤਾਂ ਇਹੋ ਜਿਹੀਆਂ ਗੱਲਾਂ ਕਰਦੇ ਹੀ ਰਹਿੰਦੇ ਨੇ। ਉਦੋਂ ਤੁਸੀਂ ਦਿੱਲੀ ਦੇ ਵਿੱਚ ਦੇਖਿਆ, ਉਦੋਂ ਵੀ ਸਰਕਾਰ ਨੇ ਬੜਾ ਕੁਝ ਕਿਹਾ, ਅੱਤਵਾਦੀ, ਵੱਖਵਾਦੀ, ਖਾਲਸਤਾਨੀ, ਅਹ ਪਤਾ ਨਹੀਂ ਕਿਹੜਾ ਕਿਹੜਾ ਜੀਵੀ ਕਹਿੰਦੇ ਰਹੇ ਮੋਦੀ ਸਾਹਿਬ। ਜੇ ਅਸੀਂ ਪੈਸੇ ਖਾਂਦੇ ਹੋਈਏ ਜਾਂ ਸਾਡਾ ਮਕਸਦ ਇਹ ਹੋਵੇ ਅਸੀਂ ਪੈਸੇ ਇਕੱਠੇ ਕਰਨੇ ਆ, ਤਾਂ ਤੁਸੀਂ ਦੇਖ ਲਿਓ ਸਾਡੇ ਹਾਲਾਤ, ਸਾਡੀਆਂ ਜੁੱਤੀਆਂ ਤੋਂ, ਸਾਡੇ ਕੱਪੜਿਆਂ ਤੋਂ, ਸਾਡੇ ਰਹਿਣ ਸਹਿਣ ਤੋਂ ਦੇਖ ਸਕਦੇ ਹੋ। ਇਹੋ ਜਿਹੀ ਕੋਈ ਗੱਲ ਨਹੀਂ।
ਕੰਗਨਾ ਰਣੌਤ ਕਹਿ ਰਹੀ ਹੈ ਕਿ ਜਿਹੜੇ ਪੰਜਾਬ ਦੇ ਨੌਜਵਾਨ ਨੇ ਨਸ਼ੇੜੀ ਨੇ।
ਦੇਖੋ, ਗੱਲ ਇਹ ਆ ਵੀ ਜਿਹੜੀਆਂ ਸਰਕਾਰਾਂ ਹੁੰਦੀਆਂ ਨੇ, ਉਹ ਇਹ ਜਿਹੜੀ ਕੰਗਣਾ ਰਣੌਤ ਆ, ਇਹਦੇ ਤਾਂ ਜਿਹੜੇ ਬਿਆਨ ਆ ਇਹੋ ਜਿਹੇ ਆਉਂਦੇ ਹੀ ਰਹਿੰਦੇ ਨੇ। ਇਹਨੂੰ ਤਾਂ ਹੋਰ ਕੋਈ ਕੰਮ ਨਹੀਂ ਹੈਗਾ। ਇਹ ਤਾਂ ਕਦੇ ਕਿਸਾਨਾਂ ਪਿੱਛੇ ਪੈ ਜਾਂਦੀ ਆ, ਕਦੇ ਪੰਜਾਬ ਦੇ ਉਹਦੇ ਪਿੱਛੇ ਪੈ ਜਾਂਦੇ ਆ, ਪ੍ਰਦੂਸ਼ਣ ਪਿੱਛੇ ਪੈ ਜਾਂਦੇ ਵੀ ਅਸੀਂ ਤਾਂ ਪ੍ਰਦੂਸ਼ਣ ਨਹੀਂ ਕਰਦੇ ਹੈਗੇ, ਤਾਂ ਪੰਜਾਬ ਦਾ ਕਿਸਾਨ ਇਹ ਕਰ ਰਿਹਾ ਹੈਗਾ। ਇਹਨੇ ਬਿਆਨ ਦੇਈ ਜਾਣੇ ਆ। ਜੇ ਇਹੋ ਜਿਹੇ ਬਿਆਨ ਦਿੰਦੀ ਤਾਂ ਇਹਨੇ ਥੱਪੜ ਖਾਦੇ ਨੇ ਸਾਡੀ ਬੇਟੀ ਕੋਲੋਂ ਹੈ ਏਅਰਪੋਰਟ ਤੇ।
ਕਿਤੇ ਇੰਡਸਟਰੀ ਲਿਸਟ ਦਾ ਕੋਈ ਪ੍ਰੋਗਰਾਮ ਹੋਵੇ, ਕਿਤੇ ਸਾਡੇ ਜਿਹੜੇ ਤੁਸੀਂ ਸਰਕਾਰੀ ਆਗੂਆਂ ਦੀ ਗੱਲ ਕੀਤੀ ਆ, ਉਹਨਾਂ ਦਾ ਕੋਈ ਪ੍ਰੋਗਰਾਮ ਹੋਵੇ, ਜਦੋਂ ਕਿਤੇ ਜੁੱਤੀਆਂ ਖੋਲ ਕੇ ਅੰਦਰ ਜਾਂਦੇ ਆ, ਤੁਸੀਂ ਉਹਨਾਂ ਦੀਆਂ ਜੁੱਤੀਆਂ ਦੇਖ ਲਿਓ ਤੇ ਸਾਡੇ ਲੋਕਾਂ ਦੀਆਂ ਜੁੱਤੀਆਂ ਦੇਖ ਲਿਓ। ਉਹਨਾਂ ਦੇ ਹਜ਼ਾਰਾਂ ਰੁਪਇਆਂ ਦੀਆਂ ਜੁੱਤੀਆਂ ਪਾਈਆਂ ਹੁੰਦੀਆਂ ਜਿਹੜੀਆਂ ਉਹਨਾਂ ਦਰਵਾਜ਼ਿਆਂ ਦੇ ਬਾਹਰ ਖੁੱਲੀਆਂ ਹੁੰਦੀਆਂ, ਤੇ ਸਾਡੇ ਡੇਢ ਡੇਢ ਸੌ ਦੀਆਂ ਚੱਪਲਾਂ ਕਿਸਾਨਾਂ ਦੀਆਂ ਦੇਖ ਲਓ। ਜੇ ਪੈਸੇ ਖਾਦੇ ਹੋਣਾ ਦੇਖ ਲਓ, ਥੱਲੇ ਮਾਰਾ ਦਿਓ ਨਿਗਾਹ, ਮੇਰਾ ਤਾਂ ਖਿਆਲ ਹੈ ਸਰਵਉੱਚ ਅਦਾਲਤ ਦੇ ਜਿਹੜੇ ਜੱਜ ਰਿਟਾਇਰ ਹੁੰਦੇ ਨੇ, ਨਾਲ ਦੀ ਨਾਲ ਉਹ ਭਾਜਪਾ 'ਚ ਸ਼ਾਮਲ ਹੋ ਜਾਂਦੇ ਨੇ, ਉਹਨਾਂ ਨੂੰ ਰਾਜ ਸਭਾ ਮੈਂਬਰ ਬਣਾਇਆ ਜਾਂਦਾ, ਤੇ ਇਹਦੇ ਨਾਲ ਸਾਰੀ ਇਹ ਤਸਵੀਰ ਹੈ ਜਿਹੜੀ ਇਹ ਸਾਫ਼ ਹੋ ਜਾਂਦੀ ਹੈ ਕਿ ਉਹ ਅਹੁਦਿਆਂ ਤੇ ਰਹਿੰਦੇ ਹੋਏ ਇਨਸਾਫ ਦੀ ਕੁਰਸੀ ਤੇ ਬੈਠਿਆ ਹੋਇਆ ਵੀ ਉਹਨਾਂ ਸਰਕਾਰਾਂ ਦੇ ਇਸ਼ਾਰਿਆਂ ਤੇ ਚੱਲਦੇ ਨੇ।
ਅਸੀਂ ਬੈਠੇ ਆ ਜਿਹੜੇ ਸੜਕਾਂ ਦੇ ਉੱਤੇ, ਟਰੈਕਾਂ ਦੇ ਉੱਤੇ ਰੋਸ ਮੁਜ਼ਾਹਰੇ ਕਰਦੇ ਆ ਤੇ ਸਾਨੂੰ ਇਨਸਾਫ ਨਹੀਂ ਮਿਲ ਰਿਹਾ, ਤੇ ਉਹ ਮੌਜ ਨਾਲ ਸ਼ਰੇਆਮ ਆਪਣੀ ਗੁੰਡਾਗਰਦੀਆਂ ਕਰਨੀਆਂ ਕਰਨ ਦੇ ਬਾਵਜੂਦ ਵੀ ਆਪਣਾ ਧੜੱਲੇ ਦੇ ਨਾਲ ਸੜਕਾਂ ਦੇ ਉੱਤੇ ਘੁੰਮਦੇ ਫਿਰਦੇ ਨੇ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Rozana Times ਤੇ ਮੈਂ ਅਰਜਿੰਦਰ ਭੱਟ।
ਦੇਸ਼ ਭਰ ਦੇ ਵਿੱਚ ਅੱਜ ਭਾਰਤੀ ਕਿਸਾਨ ਯੂਨੀਅਨ ਸਿੱਧੂਪੁਰ ਤੇ ਹੋਰ ਜਥੇਬੰਦੀਆਂ ਵੱਲੋਂ ਲਖੀਮਪੁਰ ਖੀਰੀ ਦੇ ਵਿੱਚ ਜੋ ਬੀਤੇ ਦਿਨੀ ਜਿਹੜੇ ਕਿ ਮਾਰੇ ਗਏ ਸੀ ਕਿਸਾਨ ਦੇ ਇੱਕ ਪੱਤਰਕਾਰ ਦੀ ਮੌਤ ਹੋਈ ਸੀ, ਉਹਨਾਂ ਨੂੰ ਇਨਸਾਫ ਦਿਵਾਉਣ ਲਈ ਅੱਜ ਮੁੜ ਰੇਲ ਰੋਕੂ ਅੰਦੋਲਨ ਜਿਹੜਾ ਦੋ ਘੰਟੇ ਦਾ ਰੱਖਿਆ ਗਿਆ ਸੀ। ਜ਼ਿਲ੍ਹਾ ਫਤਿਹਗੜ੍ਹ ਸਾਹਿਬ ਸ਼ਹੀਦਾਂ ਦੀ ਧਰਤੀ ਤੇ ਕਿਸਾਨ ਜਥੇਬੰਦੀਆਂ ਵੱਲੋਂ ਵੀ ਅੱਜ ਧਰਨੇ ਤੇ ਫਤਿਹਗੜ੍ਹ ਰੇਲਵੇ ਸਟੇਸ਼ਨ ਤੇ ਬੈਠੇ ਨੇ। ਗੱਲਬਾਤ ਵੀ ਕਰਾਂਗੇ, ਸਾਡੇ ਨਾਲ ਕਿਸਾਨ ਆਗੂ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਕੀ ਕਹਿਣਾ ਉਹਨਾਂ ਦਾ, ਕੀ ਕੀ ਕਾਰਨ ਰਿਹਾ ਕਿ ਲੰਬਾ ਸਮਾਂ ਹੋ ਗਿਆ ਕਿਸਾਨਾਂ ਨੂੰ ਅਜੇ ਤੱਕ ਇਨਸਾਫ ਨਹੀਂ ਮਿਲਿਆ? ਪ੍ਰਧਾਨ ਜੀ, ਪਹਿਲਾਂ ਤਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕੀ ਫਤਿਹ।
ਪ੍ਰਧਾਨ ਜੀ, ਕੀ ਨਾਮ ਆ ਤੁਹਾਡਾ ਜੀ?
ਮੇਰਾ ਉੱਤਮ ਸਿੰਘ ਬਰਵਾਲੀ ਕਲਾਂ, ਜ਼ਿਲ੍ਹਾ ਮੀਤ ਪ੍ਰਧਾਨ, ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ।
ਪ੍ਰਧਾਨ ਜੀ, ਕੀ ਕਾਰਨ ਰਿਹਾ ਕਿ ਲਖੀਮਪੁਰ ਖੀਰੀ ਦੇ ਵਿੱਚ ਕਿਸਾਨ ਮਾਰੇ ਗਏ, ਪੱਤਰਕਾਰ ਦੀ ਮੌਤ ਹੋਈ, ਪਰ ਕਿਸਾਨਾਂ ਦੀਆਂ ਮੰਗਾਂ ਵੀ ਅਜੇ ਤੱਕ ਲਟਕ ਰਹੀਆਂ ਨੇ ਤੇ ਉਹਨਾਂ ਨੂੰ ਵੀ ਇਨਸਾਫ ਨਹੀਂ ਮਿਲਿਆ?
ਬਿਲਕੁਲ ਜੀ, ਮੰਗਾਂ ਤਾਂ ਹਾਲੇ ਸਾਡੀਆਂ ਤਕਰੀਬਨ ਮੈਂ ਕਹਿ ਸਕਦਾ ਵੀ ਜਿਉਂਦਿਆਂ ਤਿਉਂ ਨੇ, ਜੋ ਮੰਨੀਆਂ ਵੀ ਨੇ ਉਹਨਾਂ ਨੂੰ ਵੀ ਲਾਗੂ ਕਰਨ ਦੇ ਵਿੱਚ ਪਤਾ ਨਹੀਂ ਸਰਕਾਰ ਕਿਉਂ ਇੰਨੀ ਹਿਚਕਾਹਟ ਕਰਦੀ ਆ। ਸਭ ਤੋਂ ਪਹਿਲਾਂ ਮੈਂ ਤੁਹਾਡੇ ਨਾਲ ਲਖੀਮਪੁਰ ਖੀਰੀ ਦੇ ਵਿਸ਼ੇ ਦੇ ਉੱਤੇ ਗੱਲ ਕਰਾਂ ਵੀ ਉੱਥੇ ਸਾਡੇ ਚਾਰ ਕਿਸਾਨ ਜਿਹੜੇ ਕਿ ਬਿਲਕੁਲ ਸ਼ਾਂਤਮਈ ਢੰਗ ਦੇ ਨਾਲ ਪ੍ਰੋਟੈਸਟ ਕਰਕੇ ਆਪਣੇ ਘਰਾਂ ਨੂੰ ਵਾਪਸ ਜਾ ਰਹੇ ਸੀ, ਤੇ ਉਹਨਾਂ ਦੇ ਉੱਤੇ ਇੱਕ ਬਹੁਤ ਖੂੰਖਾਰ ਬੰਦਾ, ਬੀਜੇਪੀ ਦਾ ਜੋ ਬਹੁਤ ਹੀ ਨੇੜੇ ਦਾ ਮੰਤਰੀ ਦਾ ਬੇਟਾ ਟੈਨੀ ਮਿਸ਼ਰਾ, ਉਸ ਨੇ ਸਾਡੇ ਕਿਸਾਨਾਂ ਦੇ ਉੱਤੇ ਗੱਡੀ ਨਜਾਇਜ਼ ਤਰੀਕੇ ਦੇ ਨਾਲ ਚੜਵਾਈ। ਉਹ ਚੜ੍ਹਾਉਣ ਦੇ ਨਾਲ ਉਹਨਾਂ ਦੀ ਚਾਰਾਂ ਦੀ ਮੌਤ ਹੋਈ ਤੇ ਨਾਲ ਇੱਕ ਪੱਤਰਕਾਰ ਵੀਰ ਜੋ ਕਿ ਮਤਲਬ ਸਾਡੀ ਹੇਠਾਂ ਤੋਂ ਖਬਰ ਉੱਪਰ ਤੱਕ ਲਿਜਾਂਦਾ ਤੇ ਉੱਪਰਲੀ ਖਬਰ ਹੇਠਾਂ ਤੱਕ ਲੈ ਕੇ ਆਉਂਦਾ, ਉਹਨਾਂ ਨੂੰ ਵੀ ਨਹੀਂ ਬਖਸ਼ਿਆ, ਉਸ ਦੀ ਵੀ ਇੱਕ ਬਰਾਬਰ ਮੌਤ ਹੋਈ। ਅਸੀਂ ਉਹਨਾਂ ਦੇ ਇਨਸਾਫ ਦੇ ਲਈ ਇਹ ਅੱਜ ਸਾਰੇ ਦੇਸ਼ ਭਰ ਦੇ ਵਿੱਚ ਰੇਲਾਂ ਦੇ ਉੱਤੇ ਅਸੀਂ ਆ ਕੇ ਟਰੈਕਾਂ ਦੇ ਉੱਤੇ ਬੈਠੇ ਹਾਂ ਤੇ ਆਪਣਾ ਰੋਸ ਪ੍ਰੋਟੈਸਟ ਹੈ ਜਿਹੜਾ ਉਸ ਦੇ ਪ੍ਰਤੀ ਜ਼ਾਹਰ ਕਰਦੇ ਹਾਂ ਵੀ ਉਹਨਾਂ ਨੂੰ ਛੇਤੀ ਤੋਂ ਛੇਤੀ ਉਸ ਦੀ ਸਗੋਂ ਉਸ ਨੂੰ ਜੇਲ੍ਹਾਂ ਦੇ ਵਿੱਚ ਡੱਕਣਾ ਦਾ ਕੀ ਸੀ ਐਡੇ ਵੱਡੇ ਦੋਸ਼ੀ ਨੂੰ, ਸਗੋਂ ਉਸ ਨੂੰ ਸਨਮਾਨ ਦੇ ਨਾਲ ਉਸ ਨੂੰ ਬੇਲ ਦੇ ਕੇ, ਜ਼ਮਾਨਤਾਂ ਦੇ ਕੇ ਉਸ ਨੂੰ ਸ਼ਰੇਆਮ ਖੁੱਲ੍ਹਾ ਫਿਰ ਰਿਹਾ ਤੇ ਬੜਾ ਇੱਕ ਸਾਡੇ ਦੇਸ਼ ਦੀ ਦੁਖਦਾਈ ਗੱਲ ਹੈ ਜੋ ਸਾਡੇ ਤੇ ਇਹ ਸਾਡੇ ਸਾਹਮਣੇ ਆ ਰਹੀ ਹੈ। ਇਸ ਲਈ ਅਸੀਂ ਇਹ ਸਮਝਦੇ ਹਾਂ ਵੀ ਇੱਥੇ ਸੰਵਿਧਾਨ ਨੇ ਜਿਹੜੇ ਦੋ ਕੰਮ ਕਰਦੇ ਨੇ, ਇੱਕ ਉਹ ਅਮੀਰ ਜਾਦੇ ਲੋਕ, ਰਾਜਨੀਤਿਕ ਲੋਕ, ਇੱਕ ਅਸੀਂ ਲੋਕ ਜਿਹੜੇ ਗਰੀਬ ਲੋਕ ਪਹਿਲੋਂ ਵੀ ਅਸੀਂ ਬੈਠੇ ਹਾਂ ਜਿਹੜੇ ਸੜਕਾਂ ਦੇ ਉੱਤੇ, ਟਰੈਕਾਂ ਦੇ ਉੱਤੇ ਰੋਸ ਮੁਜ਼ਾਹਰੇ ਕਰਦੇ ਹਾਂ ਤੇ ਸਾਨੂੰ ਇਨਸਾਫ ਨਹੀਂ ਮਿਲ ਰਿਹਾ ਤੇ ਉਹ ਮੌਜ ਨਾਲ ਸ਼ਰੇਆਮ ਆਪਣੀ ਗੁੰਡਾਗਰਦੀਆਂ ਕਰਨੀਆਂ ਕਰਨ ਦੇ ਬਾਵਜੂਦ ਵੀ ਆਪਣਾ ਧੜੱਲੇ ਦੇ ਨਾਲ ਸੜਕਾਂ ਦੇ ਉੱਤੇ ਘੁੰਮਦੇ ਫਿਰਦੇ ਨੇ।
ਹੂੰ
ਇਹ ਅਸੀਂ ਰੋਸ ਜ਼ਾਹਰ ਕਰਨ ਦੇ ਲਈ ਅੱਜ ਟ੍ਰੈਫਿਕ ਜਾਮ ਕੀਤੀ ਹੈ। ਇਹ ਰੇਲਵੇ ਟਰੈਕ ਨੇ ਜਿਹੜੇ ਅਸੀਂ ਜਾਮ ਕਰਕੇ ਆਪਣਾ ਰੋਸ ਪ੍ਰੋਟੈਸਟ ਹੈ ਜਿਹੜਾ ਉਹ ਜ਼ਾਹਰ ਕੀਤਾ ਹੈ।
ਕਿਸਾਨ ਆਗੂ ਨੇ ਇਹਨਾਂ ਨੇ ਕਿਹਾ ਕਿ ਲਖੀਮਪੁਰ ਖੀਰੀ ਦੇ ਵਿੱਚ ਜੋ ਕਿਸਾਨ ਮਾਰੇ ਗਏ ਸੀ ਉਹਨਾਂ ਨੂੰ ਇਨਸਾਫ ਤਾਂ ਸਰਕਾਰ ਨੇ ਕੀ ਦੇਣਾ ਸੀ, ਟੈਨੀ ਮਿਸ਼ਰਾ ਨੂੰ ਉਹਨਾਂ ਸਰਕਾਰ ਵੱਲੋਂ ਜ਼ਮਾਨਤ ਦੇ ਦਿੱਤੀ ਗਈ ਹੈ। ਤੇ ਗੱਲਬਾਤ ਕਰਾਂਗੇ। ਪ੍ਰਧਾਨ ਜੀ, ਪਹਿਲਾਂ ਤਾਂ ਕੀ ਨਾਮ ਹੈ ਜੀ ਆਪਣਾ?
ਮੈਂ ਗੁਰਜੀਤ ਸਿੰਘ ਵਜੀਦਪੁਰ, ਜ਼ਿਲ੍ਹਾ ਜਨਰਲ ਸਕੱਤਰ, ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਫਤਿਹਗੜ੍ਹ ਸਾਹਿਬ।
ਗੁਰਜੀਤ ਗੁਰਜੀਤ ਸਿੰਘ ਜੀ, ਗੱਲ ਕਰਦੇ ਆ, ਚਲੋ ਮੌਲਿਕ ਅਧਿਕਾਰ ਆ, ਸਰਕਾਰ ਨੇ ਨੁਮਾਇੰਦੇ ਕਹਿ ਰਹੇ ਨੇ ਕਿ ਉਹਨਾਂ ਦੇ ਟੈਲੀਮਿਸ਼ਨਾਂ ਤੇ ਕਾਰਵਾਈ ਕਰ ਦਿੱਤੀ ਗਈ ਸੀ ਤੇ ਉਹਨੂੰ ਜਿਹੜੀ ਕਿ ਸਜ਼ਾ ਬਣਦੀ ਦਿੱਤੀ ਸੀ, ਪਰ ਜਿਹੜਾ ਕਿ ਕਾਨੂੰਨ ਤੋਂ ਉਹਨੇ ਜ਼ਮਾਨਤ ਲਈ ਆ, ਸਰਕਾਰ ਵੱਲੋਂ ਜਿਹੜਾ ਆਪਣਾ ਕੰਮ ਕਰਨਾ ਸੀ ਉਹ ਕਰ ਦਿੱਤਾ ਗਿਆ ਸੀ।
ਤੁਸੀਂ ਪਿਛਲੇ ਦਿਨਾਂ ਦੇ ਵਿੱਚ ਇੱਕ ਰੁਝਾਨ ਦੇਖਿਆ ਹੋਣਾ ਕਿ ਸਾਡੇ ਉੱਚ ਅਦਾਲਤ, ਸਰਵਉੱਚ ਅਦਾਲਤ ਦੇ ਜਿਹੜੇ ਜੱਜ ਰਿਟਾਇਰ ਹੁੰਦੇ ਨੇ, ਨਾਲ ਦੀ ਨਾਲ ਉਹ ਭਾਜਪਾ 'ਚ ਸ਼ਾਮਲ ਹੋ ਜਾਂਦੇ ਨੇ, ਉਹਨਾਂ ਨੂੰ ਰਾਜ ਸਭਾ ਮੈਂਬਰ ਬਣਾਇਆ ਜਾਂਦਾ ਤੇ ਇਹਦੇ ਨਾਲ ਸਾਰੀ ਇਹ ਤਸਵੀਰ ਹੈ ਜਿਹੜੀ ਇਹ ਸਾਫ਼ ਹੋ ਜਾਂਦੀ ਹੈ ਕਿ ਉਹ ਅਹੁਦਿਆਂ ਤੇ ਰਹਿੰਦੇ ਹੋਏ ਇਨਸਾਫ ਦੀ ਕੁਰਸੀ ਤੇ ਬੈਠਿਆ ਹੋਇਆ ਵੀ ਉਹਨਾਂ ਸਰਕਾਰਾਂ ਦੇ ਇਸ਼ਾਰਿਆਂ ਤੇ ਚੱਲਦੇ ਨੇ ਤੇ ਜਿਵੇਂ ਸਰਕਾਰਾਂ ਕਹਿੰਦੀਆਂ ਨੇ ਉਸੇ ਤਰ੍ਹਾਂ ਉਹਨਾਂ ਨੂੰ ਚਲਾ ਰਹੀਆਂ ਨੇ। ਤੇ ਇਹ ਸਾਡਾ ਸੰਵਿਧਾਨ ਨੇ ਉਹਨੂੰ ਜ਼ਮਾਨਤ ਦੇ ਰਿਹਾ ਸੀ ਤੇ ਸਿਰਫ ਸਰਕਾਰ ਦੇ ਇਸ਼ਾਰਿਆਂ ਤੇ, ਭਾਜਪਾ ਦੇ ਇਸ਼ਾਰਿਆਂ ਤੇ ਜੱਜ ਜਿਹੜੇ ਉਹਨਾਂ ਦੇ ਬੰਧੂਆ ਹੋ ਚੁੱਕੇ ਨੇ ਤੇ ਉਹਨਾਂ ਨੇ ਜ਼ਮਾਨਤ ਦਿੱਤੀ ਹੈ।
ਜਿਹੜੀ ਗੱਲ ਦੂਜੇ ਪਾਸੇ ਕਰੀਏ, ਲੋਕ ਲੋਕ ਕਹਿ ਰਹੇ ਨੇ ਕਿ ਜਿਹੜੇ ਕਿਸਾਨ ਧਰਨਾ ਲਾ ਰਹੇ ਨੇ ਸਿਰਫ ਉਹ ਆਪਣੇ ਜੇਬਾਂ ਭਰੇ ਨੇ, ਜੋ ਪਿਛਲੇ ਕਹਿੰਦੇ ਧਰਨਾ ਲੱਗਿਆ ਸੀ ਦਿੱਲੀ ਦੇ ਵਿੱਚ, ਉਹਦੇ ਵੀ ਕਿਸਾਨਾਂ ਨੇ ਪੈਸੇ ਵੰਡ ਲਏ ਤੇ ਹੁਣ ਲੋਕਾਂ ਨੂੰ ਪਰੇਸ਼ਾਨ ਕਰ ਰਹੇ ਨੇ ਕਿਸਾਨ। ਇੱਕ ਇੱਕ ਕੇਂਦਰ ਦੇ ਜਿਹੜੇ ਮੰਤਰੀ ਉਹ ਵੀ ਕਹਿ ਰਹੇ ਨੇ ਗੱਲਾਂ।
ਤੁਸੀਂ ਜਿਹੜੇ ਧੰਦੇ ਨਾਲ ਜੁੜੇ ਹੋ, ਤੁਸੀਂ ਪੱਤਰਕਾਰ ਹੋ, ਸਾਡੀ ਖਬਰ ਸਾਰੀ ਦੁਨੀਆ 'ਚ ਪਹੁੰਚਾਉਂਦੇ ਹੋ, ਹਰ ਖਬਰ ਤੁਹਾਡੇ ਅੱਖਾਂ ਤੋਂ ਬਚਦੀ ਨਹੀਂ। ਕਿਤੇ ਇੰਡਸਟਰੀ ਲਿਸਟ ਦਾ ਕੋਈ ਪ੍ਰੋਗਰਾਮ ਹੋਵੇ, ਕਿਤੇ ਸਾਡੇ ਜਿਹੜੇ ਤੁਸੀਂ ਸਰਕਾਰੀ ਆਗੂਆਂ ਦੀ ਗੱਲ ਕੀਤੀ ਆ ਉਹਨਾਂ ਦਾ ਕੋਈ ਪ੍ਰੋਗਰਾਮ ਹੋਵੇ, ਜਦੋਂ ਕਿਤੇ ਜੁੱਤੀਆਂ ਖੋਲ ਕੇ ਅੰਦਰ ਜਾਂਦੇ ਆ, ਤੁਸੀਂ ਉਹਨਾਂ ਦੀਆਂ ਜੁੱਤੀਆਂ ਦੇਖ ਲਿਓ ਤੇ ਸਾਡੇ ਲੋਕਾਂ ਦੀਆਂ ਜੁੱਤੀਆਂ ਦੇਖ ਲਿਓ। ਉਹਨਾਂ ਦੇ ਹਜ਼ਾਰਾਂ ਰੁਪਇਆਂ ਦੀਆਂ ਜੁੱਤੀਆਂ ਪਾਈਆਂ ਹੁੰਦੀਆਂ ਜਿਹੜੀਆਂ ਉਹਨਾਂ ਦਰਵਾਜ਼ਿਆਂ ਦੇ ਬਾਹਰ ਖੁੱਲੀਆਂ ਹੁੰਦੀਆਂ ਤੇ ਸਾਡੇ ਡੇਢ ਡੇਢ ਸੌ ਦੀਆਂ ਚੱਪਲਾਂ ਕਿਸਾਨਾਂ ਦੀਆਂ ਦੇਖ ਲਓ, ਜੇ ਪੈਸੇ ਖਾਦੇ ਹੋਣਾ ਦੇਖ ਲਓ, ਥੱਲੇ ਮਾਰਾ ਦਿਓ ਨਿਗਾਹ, ਮੇਰਾ ਤਾਂ ਖਿਆਲ ਹੈ। ਤੇ ਜੇ ਅਸੀਂ ਪੈਸੇ ਖਾਂਦੇ ਹੋਈਏ ਜਾਂ ਸਾਡਾ ਮਕਸਦ ਇਹ ਹੋਵੇ ਅਸੀਂ ਪੈਸੇ ਇਕੱਠੇ ਕਰਨੇ ਆ, ਤਾਂ ਤੁਸੀਂ ਦੇਖ ਲਿਓ ਸਾਡੇ ਹਾਲਾਤ ਸਾਡੀਆਂ ਜੁੱਤੀਆਂ ਤੋਂ, ਸਾਡੇ ਕੱਪੜਿਆਂ ਤੋਂ, ਸਾਡੇ ਰਹਿਣ ਸਹਿਣ ਤੋਂ ਦੇਖ ਸਕਦੇ ਹੋ। ਇਹੋ ਜਿਹੀ ਕੋਈ ਗੱਲ ਨਹੀਂ। ਅਸੀਂ ਆਪਣੀ ਕਿਸਾਨੀ ਦੀ ਮੰਗ ਤੋਂ, ਕਿਸਾਨਾਂ ਦੀ ਹਾਲਾਤ ਤੋਂ ਚਿੰਤਤ ਹਾਂ, ਇਸ ਕਰਕੇ ਧਰਨੇ ਮੁਜ਼ਾਹਰੇ ਕਰਦੇ ਹਾਂ। ਸਾਡੀ ਮਜਬੂਰੀ ਆ, ਸਾਡਾ ਸ਼ੌਂਕ ਨਹੀਂ।
ਕੀ ਕਾਰਨ ਕਿਉਂ ਜਿਹੜੇ ਸਰਕਾਰ ਐਵੇਂ ਦੇ ਨੁਮਾਇੰਦੇ ਜਿਹੜੇ ਦੋਸ਼ ਲਾ ਰਹੇ ਨੇ ਤੁਹਾਡੇ ਦੇ, ਐਵੇਂ ਦੇ ਕਾਰਨ ਕੀ ਕਾਰਨ ਹੁੰਦਾ ਹੈ?
ਦੇਖੋ, ਉਹ ਸਾਡੇ ਵਿਰੋਧੀ ਨੇ, ਸਰਕਾਰ ਸਾਨੂੰ ਕੁਝ ਦੇਣਾ ਨਹੀਂ ਚਾਹ ਰਹੀ, ਉਹ ਤਾਂ ਇਹੋ ਜਿਹੀਆਂ ਗੱਲਾਂ ਕਰਦੇ ਹੀ ਰਹਿੰਦੇ ਨੇ। ਉਦੋਂ ਤੁਸੀਂ ਦਿੱਲੀ ਦੇ ਵਿੱਚ ਦੇਖਿਆ, ਉਦੋਂ ਵੀ ਸਰਕਾਰ ਨੇ ਬੜਾ ਕੁਝ ਕਿਹਾ, ਅੱਤਵਾਦੀ, ਵੱਖਵਾਦੀ, ਖਾਲਸਤਾਨੀ, ਪਤਾ ਨਹੀਂ ਕਿਹੜਾ ਕਿਹੜਾ ਜੀਵੀ ਕਹਿੰਦੇ ਰਹੇ ਮੋਦੀ ਸਾਹਿਬ, ਖੁਦ ਕਹਿੰਦੇ ਰਹੇ ਸਾਡੇ ਪ੍ਰਧਾਨ ਮੰਤਰੀ, ਤੇ ਇਸੇ ਤਰ੍ਹਾਂ ਹੁਣ ਉਹ ਕੋਈ ਨਾ ਕੋਈ ਦੋਸ਼ ਸਾਡੇ ਤੇ ਮੜਦੇ ਰਹਿੰਦੇ ਆ, ਬੇਬੁਨਿਆਦ ਨੇ ਸਾਰੇ।
ਕਿਸਾਨ ਆਗੂ ਨੇ ਮਜਬੂਰੀ ਆ ਜਿਹੜੀ ਕਿ ਖੇਤੀ ਆ, ਅੱਜ ਖੇਤੀ ਘਾਟੇ ਵਾਲਾ ਸੌਦਾ ਹੋਣ ਕਾਰਨ ਕਿਸਾਨ ਖੇਤੀ ਦਾ ਧੰਦਾ ਛੱਡ ਰਹੇ ਨੇ, ਕਿਉਂਕਿ ਖੇਤੀ ਦੇ ਵਿੱਚ ਪੂਰੇ ਰੇਟ ਨਹੀਂ ਮਿਲ ਰਹੇ, ਐਮਐਸਪੀ ਸਰਕਾਰ ਵੱਲੋਂ ਦਿੱਤੀ ਨਹੀਂ ਜਾ ਰਹੀ, ਕਿਸਾਨ ਖੱਜਲ ਖੁਆਰ ਹੋ ਰਿਹਾ। ਹੁਣ ਮੰਡੀਆਂ ਦਾ ਵੀ ਸੀਜ਼ਨ ਆ। ਉਸ ਤੋਂ ਬਾਅਦ ਇੱਕ ਪ੍ਰਧਾਨ ਜੀ ਇੱਕ ਬਿਆਨ ਕੰਗਨਾ ਰਣੌਤ ਦਾ ਫਿਰ ਆਇਆ, ਕੰਗਨਾ ਰਣੌਤ ਕਹਿ ਰਹੀ ਹੈ ਕਿ ਜਿਹੜੇ ਪੰਜਾਬ ਦੇ ਨੌਜਵਾਨ ਨੇ ਨਸ਼ੇੜੀ ਨੇ।
ਦੇਖੋ, ਗੱਲ ਇਹ ਆ ਵੀ ਜਿਹੜੀਆਂ ਸਰਕਾਰਾਂ ਹੁੰਦੀਆਂ ਨੇ, ਉਹ ਜਿਹੜੀ ਕੰਗਨਾ ਰਣੌਤ ਆ, ਇਹਦੇ ਤਾਂ ਜਿਹੜੇ ਬਿਆਨ ਆ ਇਹੋ ਜਿਹੇ ਆਉਂਦੇ ਹੀ ਰਹਿੰਦੇ ਨੇ। ਇਹਨੂੰ ਤਾਂ ਹੋਰ ਕੋਈ ਕੰਮ ਨਹੀਂ ਹੈਗਾ। ਇਹ ਤਾਂ ਕਦੇ ਕਿਸਾਨਾਂ ਪਿੱਛੇ ਪੈ ਜਾਂਦੀ ਆ, ਕਦੇ ਪੰਜਾਬ ਦੇ ਉਹਦੇ ਪਿੱਛੇ ਪੈ ਜਾਂਦੇ, ਪ੍ਰਦੂਸ਼ਣ ਪਿੱਛੇ ਪੈ ਜਾਂਦੇ ਵੀ ਅਸੀਂ ਤਾਂ ਪ੍ਰਦੂਸ਼ਣ ਨਹੀਂ ਕਰਦੇ ਹੈਗੇ, ਤਾਂ ਪੰਜਾਬ ਦਾ ਕਿਸਾਨ ਹੀ ਕਰ ਰਿਹਾ ਹੈਗਾ। ਇਹਦੇ ਜਿਹੜੇ ਬੇਲੋੜੇ ਬਿਆਨ ਨੇ ਉਹ ਸਾਰੇ ਮਤਲਬ ਸਭ ਨੂੰ ਪਤਾ ਹੈਗਾ ਵੀ ਇਹ ਕਿਸ ਤਰ੍ਹਾਂ ਦੇ ਆਉਂਦੇ ਹੈਗੇ ਨੇ।
ਹੂੰ
ਇਹਨੇ ਬਿਆਨ ਦੇਈ ਜਾਣੇ ਆ। ਜੇ ਇਹੋ ਜਿਹੇ ਬਿਆਨ ਦਿੰਦੀ ਤਾਂ ਇਹਨੇ ਥੱਪੜ ਖਾਦੇ ਨੇ ਸਾਡੀ ਬੇਟੀ ਕੋਲੋਂ ਹੈ ਏਅਰਪੋਰਟ ਤੇ।
ਹੂੰ ਕਾਰਨ ਕਾਰਨ ਕੀ ਹੈ? ਕੰਗਨਾ ਰਣੌਤ ਪਹਿਲਾਂ ਕਿਸਾਨਾਂ ਦੇ ਮਗਰ ਪੈ ਗਈ, ਹੁਣ ਪੰਜਾਬ ਦੇ ਨੌਜਵਾਨਾਂ ਮਗਰ ਪਈ ਹੋਈ ਆ। ਕੀ ਕਾਰਨ ਕਿ ਇਹੋ ਜਿਹੇ ਬਿਆਨਬਾਜ਼ੀਆਂ ਲਗਾਤਾਰ ਹੋ ਰਹੀਆਂ ਭਾਜਪਾ ਵੱਲੋਂ, ਪਰ ਉਹਨੂੰ ਰੋਕਿਆ ਨਹੀਂ ਜਾ ਰਿਹਾ?
ਦੇਖੋ, ਭਾਜਪਾ ਵੀ ਜਾਣਦੀ ਆ, ਹੋਰ ਸਾਰੀਆਂ ਸਰਕਾਰਾਂ ਜਾਣਦੀਆਂ ਵੀ ਪੰਜਾਬ ਦੇ ਵਿੱਚ ਕਿੰਨਾ ਕੁ ਅੱਤਵਾਦੀ ਅੱਤਵਾਦ ਹੈਗਾ, ਕਿੰਨੇ ਕੁ ਬੰਦ ਜਿਹੜੇ ਨੌਜਵਾਨ ਮੁੰਡੇ ਨੇ ਉਹ ਮਤਲਬ ਹੁੱਲੜਬਾਜ਼ੀਆਂ ਕਰਦੇ ਨੇ। ਇਹਨੇ ਇਹਦੇ ਬਿਆਨਾਂ ਦੇ ਨਾਲ ਤਾਂ ਦੇਖੋ, ਜੇ ਆਪਾਂ ਸ਼ਿਮਲੇ ਦੇ ਵਿੱਚ ਆਪਣੇ ਕਿਸ ਮੁੰਡੇ ਘੁੰਮਣ ਜਾਂਦੇ ਤੇ ਉੱਥੇ ਦਾ ਸਮਾਂ ਤੇ ਜਿਹੜਾ ਉਹ ਬਜਟ ਆ ਉਹਨੂੰ ਵਧਾਉਂਦੇ ਸੀ ਉੱਥੇ ਹੋਟਲਾਂ ਦੇ ਵਿੱਚ, ਸਾਡੇ ਪੰਜਾਬ ਦੇ ਜਾਂਦੇ ਆ, ਉੱਥੇ ਹੋਰ ਤਾਂ ਕੁਝ ਹੈ ਨਹੀਂ। ਉਹਦੇ ਪਿੱਛੇ ਵੀ ਇਹ ਪਈ ਰਹੀ ਹੈਗੀ ਆ। ਉੱਥੇ ਕਿੰਨੇ ਮੁੰਡਿਆਂ ਦੇ ਨਾਲ ਧੱਕਾ ਹੋਇਆ, ਪਰ ਇਹ ਸਰਕਾਰਾਂ ਆਪ ਕਰਾਉਂਦੀਆਂ ਨੇ, ਸਰਕਾਰਾਂ ਕਰਾਉਂਦੀਆਂ ਨੇ ਤਾਂ ਇਹ ਬੋਲਦੀ ਆ, ਨਹੀਂ ਇਹਦਾ ਜੇ ਜ਼ਬਾਨ ਬੰਦ ਕਰ ਦੇਣ ਉਹ, ਇਹਨੂੰ ਬੋਲਣਾ ਨਹੀਂ ਚਾਹੀਦੀ ਇਹੋ ਜਿਹੀਆਂ ਗੱਲਾਂ।
ਅੱਜ ਦਾ ਕੀ ਪ੍ਰੋਗਰਾਮ ਸੀ? ਧਰਨਾ ਲਾਇਆ ਲਖੀਮਪੁਰ ਖੀਰੀ ਦੇ ਕਿਸਾਨ ਜਿਹੜਾ ਨੂੰ ਅੱਜ ਤੱਕ ਇਨਸਾਫ ਨਹੀਂ ਮਿਲਿਆ ਹੈਗਾ, ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਸਾਨੂੰ ਕੋਈ ਇਨਸਾਫ ਨਹੀਂ ਮਿਲਿਆ ਗਿਆ, ਉਸ ਕਰਕੇ ਅਸੀਂ ਦੋ ਹਜ਼ਾਰ ਇੱਕੀ ਦੇ ਮਤਲਬ ਉੱਥੇ ਬੈਠੇ, ਪਹਿਲਾਂ ਸਾਲ ਬੈਠੇ ਰਹੇ ਇਹੀ ਉਹਦੇ ਵਾਸਤੇ। ਪਰ ਇਹ ਜਿਹੜੀ ਬੀਜੇਪੀ ਸਰਕਾਰ ਆ, ਇੰਨੀ ਕੁੱਤੀ ਸਰਕਾਰ ਆ ਇਹ, ਇਹਨੇ ਦੇਖ ਲਓ ਤੁਸੀਂ ਉਸ ਨੂੰ ਉਹਦੇ ਬਾਪ ਨੂੰ ਫੇਰ ਦੁਬਾਰੇ ਟਿਕਟ ਦੇਤੀ ਹੈ, ਉਹ ਉਹਨੂੰ ਅੰਦਰ ਕਰਕੇ ਇੱਕ ਵਾਰੀ ਉਹਦੇ ਬਾਅਦ ਫੇਰ ਉਹਨਾਂ ਨੇ ਉਹਨੂੰ ਮਤਲਬ ਜ਼ਮਾਨਤ ਦੇ ਕੇ ਰਿਹਾ ਕਰਤਾ। ਇਹ ਸਾਡੇ ਨਾਲ ਤਾਂ ਦੇਖੋ, ਜਿੰਨਾ ਚਿਰ ਅਸੀਂ ਪੰਜਾਬ ਦੇ ਵਿੱਚ ਪੰਜਾਬ ਸਾਡਾ ਜਾਂ ਅਸੀਂ ਇਕੱਠੇ ਹੋ ਕੇ ਮਤਲਬ ਜਿੱਕਣਾ ਅਸੀਂ ਪ੍ਰੋਜੈਕਟ ਕਰ ਰਹੇ ਹਾਂ, ਕਿਸਾਨ ਬੈਠੇ ਹਾਂ, ਇਹ ਅਸੀਂ ਤਾਂ ਇਹਨਾਂ ਦੇ ਖਿਲਾਫ ਚੱਲੀ ਜਾਣਾ ਹੈ। ਜਿੰਨਾ ਚਿਰ ਸਾਨੂੰ ਕੋਈ ਇਨਸਾਫ ਨਹੀਂ ਮਿਲਦਾ ਹੈਗਾ, ਅਸੀਂ ਤਾਂ ਚੱਲੀ ਜਾਣਾ ਹੈਗਾ।
ਪੰਚਾਇਤੀ ਚੋਣਾਂ ਹੋਣ ਵਾਲੇ ਵਿੱਚ ਜਿਹੜਾ ਚੋਣ ਕਮਿਸ਼ਨ ਵੱਲੋਂ ਐਲਾਨ ਕੀਤਾ ਗਿਆ ਪੰਚਾਇਤੀ ਚੋਣਾਂ ਕਰਨੇ, ਇੱਕ ਪਾਸੇ ਤਾਂ ਚੋਣ ਕਮਿਸ਼ਨ ਦੀ ਹਦਾਇਤਾਂ ਦੀਆਂ ਧੱਜੀਆਂ ਉਡਾਉਂਦੇ ਇੱਕ ਕਿਸਾਨ ਨੇ ਕਿਹਾ ਦੋ ਕਰੋੜ ਰੁਪਏ ਦੇ ਵਿੱਚ ਮੈਨੂੰ ਸਰਪੰਚੀ ਦੇ ਦਿਓ। ਕਿਵੇਂ ਦੇਖਦੇ ਹੋ?
ਦੇਖੋ, ਮੈਂ ਤੁਹਾਨੂੰ ਪਹਿਲਾਂ ਵੀ ਦੱਸ ਕੇ ਛੱਡਿਆ ਵੀ ਜਿਹੜਾ ਦੋ ਕਰੋੜ ਦੀ ਇਹ ਇਹ ਭਾਜਪਾ ਦਾ ਬੰਦਾ, ਉਹ ਭਾਜਪਾ ਨੇ ਇਹ ਪਿਰਤ ਪਾਈ ਆ ਵੀ ਜੇ ਇਸ ਤਰ੍ਹਾਂ ਕਰਕੇ ਸਾਡੇ ਸਰਪੰਚ ਬਣ ਜਾਣ ਪਿੰਡਾਂ ਦੇ ਵਿੱਚ ਤਾਂ ਸਾਡਾ ਜਿਹੜਾ ਵੜਨਾ ਉੱਥੇ ਸੁਖਾਲਾ ਹੋ ਜਾਊਗਾ।
ਹਾਂ,
ਇਹ ਪਿਰਤ ਕਰਕੇ ਇਹ ਕੰਮ ਹੋਇਆ ਹੈਗਾ, ਪਰ ਇਹ ਸਿਰੇ ਨਹੀਂ ਚੜ੍ਹਨਾ ਹੈਗਾ। ਇਹ ਉਸ ਇਲਾਕੇ ਦੇ ਵਿੱਚ ਉਹਨਾਂ ਨੇ ਬਹੁਤ ਜ਼ਿਆਦਾ ਮਤਲਬ ਇਹ ਕਰਿਆ ਹੈਗਾ, ਉੱਥੇ ਬਹੁਤ ਨੇ ਬੋਲੀਆਂ ਦਿੱਤੀਆਂ ਨੇ, ਕੋਈ ਸੱਠ ਹਜ਼ਾਰ ਦੇ ਦਿੰਦਾ, ਕੋਈ ਪੰਜਾਹ ਹਜ਼ਾਰ ਦਾ। ਉਹ ਸਾਰੇ ਭਾਜਪਾ ਦੇ ਬੰਦੇ ਆ, ਜਿਹੜੇ ਸਾਡੇ ਬੰਦੇ ਆ ਉਹ ਕੋਈ ਬੋਲੀ ਨਹੀਂ ਦਿੰਦਾ ਹੈਗਾ। ਆਪਣੇ ਇਲਾਕੇ ਦੇ ਵਿੱਚ ਸ਼ਾਂਤਮਈ ਆ, ਕੋਈ ਇਹੋ ਜਿਹੀ ਕੋਈ ਗੱਲ ਨਹੀਂ ਹੈਗੀ। ਜੇ ਉਹਨਾਂ ਦਾ ਸਿਰਫ ਇੱਕੋ ਹੀ ਮਸਲਾ ਵੀ ਜੇ ਸਾਡੇ ਬੰਦੇ ਇਸ ਢੰਗ ਦੇ ਨਾਲ ਵੀ ਪੈਸੇ ਦੇ ਕੇ ਵੀ ਸਾਡੇ ਸਰਪੰਚ ਬਣ ਜਾਣ ਤਾਂ ਸਾਨੂੰ ਉੱਥੇ ਪਿੰਡਾਂ ਦੇ ਵਿੱਚ ਵੜਨਾ ਸੁਖਾਲਾ ਹੋ ਜਾਊਗਾ।
ਭਾਜਪਾ ਦੇ ਜਿਹੜੇ ਸਰਪੰਚੀ ਪੰਚੀ 'ਚ ਖੜੇ ਨੇ ਉਮੀਦਵਾਰ, ਉਹਨਾਂ ਦਾ ਕੋਈ ਪਿੰਡਾਂ ਦੇ ਵਿੱਚ ਘਿਰਾਓ ਕੀਤਾ ਜਾਊਗਾ?
ਉਹ ਉਹਨਾਂ ਨੂੰ ਕੋਈ ਮਤਲਬ ਸਰਪੰਚ ਭਾਜਪਾ ਦਾ ਨਹੀਂ ਬਣੂਗਾ ਕੋਈ। ਸਭ ਲੋਕ ਸਮਝ ਗਏ ਇਸ ਗੱਲ ਨੂੰ। ਹੁਣ ਭਾਜਪਾ ਦਾ ਸਰਪੰਚ ਨਾ ਬਣ ਗਿਆ, ਚਾਹੇ ਉਹ ਪੰਜ ਪੰਜ ਲੱਖ ਕਰੋੜ ਰੁਪਈਆ ਦੇ ਦੇਣ ਪਿੰਡ ਨੂੰ ਵੀ ਅਸੀਂ ਤੁਹਾਨੂੰ ਪਹਿਲਾਂ ਹੀ ਦਿੰਦੇ ਹਾਂ, ਤੁਸੀਂ ਆਪਣਾ ਉਹ ਕਰ ਲਓ। ਹੁਣ ਇਹ ਇਹਨਾਂ ਦਾ ਮਨਸੂਬਾ ਜਿਹੜਾ ਉਹ ਸਿਰੇ ਨਹੀਂ ਚੜੂਗਾ।
ਸੋ ਇਹ ਸਨ ਬਲਵਿੰਦਰ ਸਿੰਘ ਘੇਲ ਜੋ ਜ਼ਿਲ੍ਹਾ ਪ੍ਰਧਾਨ ਨੇ, ਜਿਨ੍ਹਾਂ ਵੱਲੋਂ ਕਿਹਾ ਜਾ ਰਿਹਾ ਕਿ ਪੰਜਾਬ ਦੇ ਪਿੰਡਾਂ ਦੇ ਵਿੱਚ ਜਿਹੜੇ ਪੰਜਾਬ ਦੇ ਪਿੰਡਾਂ ਦੇ ਵਿੱਚ ਭਾਜਪਾ ਦੇ ਸਰਪੰਚੀ ਪੰਚੀ ਵਿੱਚ ਉਮੀਦਵਾਰ ਖੜੇ ਨੇ, ਚਾਹੇ ਉਹ ਪੰਜ ਕਰੋੜ ਪਿੰਡਾਂ ਦੇ ਫੰਡਾਂ ਲਈ ਦੇ ਦੇਣ, ਪਰ ਉਹਨਾਂ ਨੂੰ ਸਰਪੰਚੀ ਦੇ ਪੰਚੀ ਦੇ ਵਿੱਚ ਜਿੱਤਣ ਨਹੀਂ ਦਿੱਤਾ ਜਾਵੇਗਾ ਤੇ ਭਾਜਪਾ ਦਾ ਉਹ ਵਿਰੋਧ ਕਰਦੇ ਰਹਿਣਗੇ। ਫਤਿਹਗੜ੍ਹ ਸਾਹਿਬ ਤੋਂ ਕੈਮਰਾਮੈਨ ਦਵਿੰਦਰ ਕੌਰ ਦੇ ਨਾਲ ਰਜਿੰਦਰ ਸਿੰਘ ਭੱਟ ਦੀ ਵਿਸ਼ੇਸ਼ ਰਿਪੋਰਟ।